ਆਹ ਵੀਡੀਓ ਦੇਖੋ ਇੱਕ ਵਾਰੀ ਤੇ ਫਿਰ ਅੱਗੇ ਕਰਦੇ ਹਾਂ ਗੱਲਬਾਤ। ਵੀਡੀਓ ਦੇਖ ਲਿਓ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚ।
ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ, ਲੈ ਜਾ ਪੁੱਤ, ਲੈ ਜਾ। ਬਸ ਵੀਡੀਓ ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ
ऐसे में बड़ा सख्त लौंडा।
ਆਇਆ।
लेकिन यार, यहाँ मैं पिघल गया।
ਲੈ।
ਆਹ ਦੇਖ ਲਓ ਜੀ ਇਸ ਚਵਲ ਜਨਾਨੀ ਦੀਆਂ ਹਰਕਤਾਂ। ਆਪਦੇ ਨਿੱਕੇ ਨਿੱਕੇ ਜਵਾਕ ਛੱਡ ਕੇ ਤੇ ਗੁਆਂਢੀਆਂ ਦੇ ਮੁੰਡੇ ਨਾਲ ਜਾਲ ਵਸੀ। ਵੀ ਆਪਦੇ ਘਰ ਵਾਲਾ ਇੰਨਾ ਸੋਹਣਾ ਸੁਨੱਖਾ ਤੇ ਤੈਨੂੰ ਉਹ ਪਸੰਦ ਨਹੀਂ ਆਇਆ। ਚਵਲ ਜਨਾਨੀਆਂ, ਗੰਦਿਆਂ ਦੇ ਕੀੜਾ ਜਮਾਂ ਚਵਲ ਤੇ ਚਗਲਾ ਕੁੱਤੀਆਂ ਇਹੋ ਜਿਹੇ ਕੰਮ ਕਰਦੀਆਂ ਸਾਲੀਆਂ ਕਤੀੜਾ। ਰੱਜ ਕੇ ਲਾਹਨਤਾਂ ਪਾਓ ਕਮੈਂਟਾਂ ਦੇ ਵਿੱਚ ਚਵਲ ਜਨਾਨੀ ਨੂੰ ਸਾਲੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਪਹੁੰਚਾ ਦਿਓ।